ਇਹਨੂੰ ਲੋਕ ਕਿਉਂ ਦੇਖਣ ਜਾਣਗੇ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਉਹਨਾਂ ਦਾ ਕਾਰਨ ਕੀ ਹੈ ਉਹਨਾਂ ਬੱਚਿਆਂ ਦਾ ਭਵਿੱਖ ਖਤਰੇ 'ਚ ਹੈ ਮੇਰਾ ਨਾਮ ਹਰਸਿਮਰਨ ਉਬਰੋਏ ਹੈ ਤੇ ਅਸੀਂ ਅੱਜ ਸ਼ਰਮੰਦਰ ਸਾਹਿਬ ਆਇਆ ਆਪਣੀ ਫਿਲਮ ਦੀ ਪ੍ਰੋਮੋਸ਼ਨ ਆਪਾਂ ਸ਼ੁਰੂ ਕਰਨ ਆल्या ਤੇ ਇਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਇਆ ਹਾਂ ਹਾਂਜੀ ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਆਂ ਤੇ ਪ੍ਰਮਾਤਮਾ ਦਾ ਨਾਮ ਲੈਣੇ ਆ ਜ਼ਰੂਰੀ ਵੀ ਹੈ ਤੇ ਸਾਡੀ ਇੱਕ ਫਿਲਮ ਪਿੰਡ ਵਾਲਾ ਸਕੂਲ ਸੀ ਕਿਥੇ ਸ਼ੂਟ ਬੜਾ ਖੂਬਸੂਰਤ ਵਿਸ਼ਾ ਹੈ ਸੋ ਬਸ 10 ਤਰੀਕ ਨੂੰ ਰਿਲੀਜ਼ ਹੈ

ਮੇਰਾ ਨਾਮ ਹਰਸਿਮਰਨ ਉਬਰੋਏ ਹੈ ਤੇ ਅਸੀਂ ਅੱਜ ਹਰਮੰਦਰ ਸਾਹਿਬ ਆਏ ਆ ਆਪਣੀ ਫਿਲਮ ਦੀ ਪ੍ਰੋਮੋਸ਼ਨਸ ਆਪਾਂ ਸ਼ੁਰੂ ਕਰਨ ਆल्या ਤੇ ਇਹਦੇ ਲਈ ਬਾਬਾ ਜੀ ਕੋਲ ਮੱਥਾ ਟੇਕਣ ਆਇਆ ਕਿ ਸਾਡੀ ਜਿਹੜੀ ਫਿਲਮ ਹੈ ਜੋ ਸੀ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਬਣਾਈ ਹੈ ਲੋਕਾਂ ਨੂੰ ਪਸੰਦ ਆਵੇ ਤੇ ਤੁਸੀਂ ਦੇਖ ਕੇ ਆਓ ਕਿਦਾਂ ਸਰਕਾਰੀ ਸਕੂਲ ਕਿੰਨੀ ਪ੍ਰੋਬਲਮਸ 'ਚ ਨੇ ਐਂਡ ਬੰਦ ਹੁੰਦੇ ਜਾ ਰਹੇ ਨੇ ਤੇ ਮੈਂ ਉਮੀਦ ਕਰਦੀ ਆ ਕਿ ਲੋਕਾਂ ਨੂੰ ਫਿਲਮ ਪਸੰਦ ਆਉਗੀ ਜੋ 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਥੀਏਟਰਸ 'ਵਿੱਚ ਜਾ ਕੇ ਜ਼ਰੂਰ ਦੇਖੀਏ ਇਹ ਤੁਹਾਡੀ ਪਹਿਲੀ ਫਿਲਮ ਹੈ ਉਸ ਤੋਂ ਪਹਿਲੇ ਵੀ ਤੁਸੀਂ ਫਿਲਮਾਂ 'ਚ ਕੰਮ ਨਹੀਂ ਮੇਰੀ ਤੀਜੀ ਫਿਲਮ ਹੈ ਲੋਕਾਂ ਨੂੰ ਕੀ ਮੈਂ ਕਿਸ ਤਰ੍ਹਾਂ ਦਾ ਕਿਰਦਾਰ ਨਿਭਾ ਰਹੀ ਹਾਂ ਫਿਲੰਮ ਦੇ ਵਿੱਚ ਮੈਂ ਸਿੱਖਿਆ ਬੋਰਡ ਆਫੀਸਰ ਦਾ ਕਿਰਦਾਰ ਨਿਭਾ ਰਹੀ ਆ ਸਰਕਾਰ ਦਾ ਕੀ ਰੋਲ ਹੈ ਪ੍ਰਾਇਮਰੀ ਸਕੂਲਾਂ ਨੂੰ ਬਚਾਉਣ ਲਈ ਜਿੱਦ ਸਾਡੇ ਅਧਿਆਪਕ ਨੇ ਉਹਨਾਂ ਦੀ ਕਿੱਦਾਂ ਮਦਦ ਕਰਦੀ ਹੈ ਤਾਂ ਕਿ ਜਿਹੜੇ ਪ੍ਰਾਇਮਰੀ ਸਕੂਲ ਬੰਦ ਹੋ ਰਹੇ ਨੇ ਉਹਨਾਂ ਨੂੰ ਬੰਦ ਨਾ ਕੀਤਾ ਜਾਵੇ ਬੱਚਿਆਂ ਦੀ ਮਦਦ ਕੀਤੀ ਜਾਵੇ ਓਏ ਮੇਰਾ ਰੋਲ ਹੈ ਸਿੱਖਿਆ ਨੂੰ ਲੈ ਕੇ ਹਾਂਜੀ ਕੋਈ ਵੀ ਕੰਮ ਆਪਾਂ ਸਟਾਰਟ ਕਰਦੇ ਆਂ ਤਾਂ ਪਰਮਾਤਮਾ ਦਾ ਨਾਮ ਲੈਣੇ ਆ ਜ਼ਰੂਰੀ ਵੀ ਹੈ ਤੇ ਸਾਡੀ ਇੱਕ ਫਿਲਮ ਪਿੰਡ ਵਾਲਾ ਸਕੂਲ ਸੀ ਕਿਥੇ ਸ਼ੂਟ ਬੜਾ ਖੂਬਸੂਰਤ ਵਿਸ਼ਾ ਹੈ ਸੋ ਬਸ ਅਤੰਤ ਤਰੀਕ ਨੂੰ ਰਿਲੀਜ਼ ਹੈ ਉਹਦੇ ਲਈ ਅਸੀਂ ਅਸ਼ੀਰਵਾਦ ਲੈਣ ਆਏ ਸੀਗੇ ਦਰਬਾਰ ਸਾਹਿਬ ਸੋ ਪ੍ਰਮਾਤਮਾ ਕਿਰਪਾ ਕਰੇ ਸਿਰ ਕਿਸ ਤਰ੍ਹਾਂ ਦੀ ਸਟੋਰੀ ਹੈ ਇਸ ਨੂੰ ਦੇ ਵਿੱਚ ਸਟੋਰੀ ਬੜੀ ਵਧੀਆ ਸਟੋਰੀ ਹੈ ਕਿਉਂਕਿ ਬਹੁਤ ਸਾਰੇ ਇਦਾਂ ਦੇ ਅਣਸ਼ੁਏ ਵਿਸ਼ੇ ਨੇ ਜਿਹੜੇ ਮੈਕਸਰੀ ਕਰਨਾ ਵੀ ਬਣਨੇ ਚਾਹੀਦੇ ਨੇ ਜਿੰਨੇ ਵੀ ਮੇਕਰਸ ਹੈ ਉਹਨਾਂ ਨੂੰ ਉਹਦੇ ਤੇ ਕੰਮ ਕਰਨਾ ਚਾਹੀਦਾ ਉਹਨਾਂ ਚੋ ਇਹ ਵੀ ਇੱਕ ਵਿਸ਼ਾ ਕਿ ਜਿਹੜੇ ਸਰਕਾਰੀ ਸਕੂਲ ਨੇ ਜਿਹੜੇ ਦਰਮ-ਦਰੰ ਬੰਦ ਹੁੰਦੇ ਜਾ ਰਹੇ ਤੇ ਜਿਹੜੇ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਇੱਕ ਮਾਫੀਆ ਕੰਮ ਕਰ ਰਿਹਾ ਉਹ ਜਿਹਦਾ ਉਹਦਾ ਵਪਾਰੀਕਰਨ ਹੋ ਗਿਆ ਤੇ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਕੀ ਕਾਰਨ ਨੇ ਇਹ ਉਸ ਵਿਸ਼ੇ ਤੇ ਫਿਲਮ ਹੈ ਸੋ ਮੈਨੂੰ ਲੱਗਦਾ ਕਿ ਵੀ ਜਿਹੜੀ ਸਿੱਖਿਆ ਹੈ ਜਿਹੜੀ এডਿਕੇਸ਼ਨ ਹੈ ਉਹ ਸਾਡੀ ਅਗਲੀ ਪੀੜ੍ਹੀ ਵਾਸਤੇ ਜਾਂ ਪਿਛਲੀ ਵੀ ਪੀੜ੍ਹੀ ਹੈ ਜਿਹੜੇ ਜਿਹੜੇ ਲੋਕ ਵਧੀਆ এডਿਕੇਸ਼ਨ ਜਿਹਨਾਂ ਨੂੰ ਮਿਲੀ ਹੈ ਜਿਨ੍ਹਾਂ ਨੂੰ ਇੱਕ ਆਧਾਰ ਵਧੀਆ ਮਿਲਿਆ ਉਹ ਅੱਗੇ ਵਧੇ ਨੇ ਸੋ ਬਹੁਤ ਸਾਰੇ ਇਦਾਂ ਦੇ ਕਾਬਿਲ ਬੱਚੇ ਰਹਿ ਜਾਂਦੇ ਆ ਪਿੱਛੇ ਸਿਰਫ ਉਹਨਾਂ ਨੂੰ ਚੰਗੀ ਐਜੂਕੇਸ਼ਨ ਨਹੀਂ ਮਿਲਦੀ ਚੰਗਾ ਆਧਾਰਾ ਨਹੀਂ ਮਿਲਦਾ ਸੋ ਫਿਰ ਸ਼ੂਟਿੰਗ ਕਿੱਥੇ ਕਿੱਥੇ ਹੋਈ ਐ ਇਹ ਇਸ ਫਿਲਮ ਦੀ ਸ਼ੂਟਿੰਗ ਅਸੀਂ ਚੰਡੀਗੜ੍ਹ ਦੇ ਕੋਲ ਪਿੰਡ ਪੈਂਦਾ ਆ ਉੱਥੇ ਅਸੀਂ ਕੀਤੀ ਐ ਸੋ ਨਨੋਵਾਲ ਨਹੀਂ ਐ ਨਨੋਵਾਲ ਤਾਂ ਖੈਰ ਪਿੰਡ ਪਿੰਡ ਦੇ ਵਿੱਚ ਹੈ ਕਿਹੜਾ ਬਡਵਾਲਾ ਪਿੰਡ ਹਾਂ ਬਡਵਾਲਾ ਪਿੰਡ ਅੱਜ ਕੀ ਹਰਮਿੰਦਰ ਸਾਹਿਬ ਕੀ ਅਰਦਾਸ ਬੇਨਤੀ ਕੀਤੀ ਐ ਅਰਦਾਸ ਬੇਨਤੀ ਬਸ ਜਿਦਾਂ ਸਾਰੇ ਕਰਦੇ ਆ ਕਿ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਡੇ ਇਸ ਪ੍ਰੋਜੈਕਟ ਨੂੰ ਚੜ੍ਹ ਚੰਨ ਲਾਵੇ ਜੋਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਫਿਰ ਅ ਬਸ ਇਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਆ 3 ਤਰੀਕ ਨੂੰ ਤੁਸੀਂ ਫਿਲਮ ਦੇਖੋ ਫਿਲਮ ਦਾ ਆਨੰਦ ਮਾਣੋ ਕਿਉਂਕਿ ਇਹ ਸਾਡੀ ਫਿਲਮ ਨਹੀਂ ਹੈ ਇਹ ਤੁਹਾਡੀ ਫਿਲਮ ਹੈ ਤੁਹਾਡੇ ਬੱਚਿਆਂ ਦੇ ਭਵਿੱਖ ਲਈ ਆ ਉਜਵਲ ਭਵਿੱਖ ਲਈ ਅਸੀਂ ਇਹ ਕਨਸੈਪਟ ਚੁਣ ਕੇ ਫਿਲਮ ਬਣਾਈ ਹੈ ਸੋ ਤੁਸੀਂ ਦੇਖਣਾ ਉਹ 3 ਤਰੀਕ ਨੂੰ ਥੈਂਕ ਯੂ ਕਹਾਣੀਆਂ ਪੁੱਛਣ ਲੱਗੇ ਵੀ ਕੀ ਕਹਾਣੀ ਹੈ ਇਹਨਾਂ ਲੋਕ ਕਿਉਂ ਦੇਖਣ ਜਾਣਗੇ ਇੱਕ ਸਿੱਖਿਆ ਨੂੰ ਲੈ ਕੇ ਫਿਲਮ ਹੈ ਕਿ ਸਰਕਾਰੀ ਸਕੂਲ ਕਿਉਂ ਬੰਦ ਹੋ ਰਹੇ ਉਹਨਾਂ ਦਾ ਕਾਰਨ ਕੀ ਹੈ ਉਹਨਾਂ ਬੱਚਾਂ ਦਾ ਭਵਿੱਖ खतरे 'ਚ ਇਹੋ ਜੀ ਇੱਕ ਅਸੀਂ ਫਿਲਮ ਲੈ ਕੇ ਆਏ ਜੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸੀਗੇ ਸਾਡੇ ਨਾਲ ਸਾਡੀ ਧੀ ਰਾਣੀ ਹਰਸ਼ਿੰਦਰਨ ਅੰਬਰਾਏ ਤੇ ਪ੍ਰੀਤ ਹਰਪਾਲ ਜੀ ਨੇ ਕਹਿੰਦੇ ਡਾਇਰੈਕਟਰ ਨੇ ਨਿਰਦੇਸ਼ਕ ਨੇ ਸਾਰੇ ਪ੍ਰੋਡਿਊਸਰ ਨੇ ਸੋ ਇੱਥੋਂ ਅੱਜ ਅਸੀਂ ਅਸ਼ੀਰਵਾਦ ਲੈ ਕੇ ਫਿਲਮ ਦਾ ਪ੍ਰਚਾਰਕਾ ਸ਼ੁਰੂ ਕਰਨ ਲੱਗੇ ਆ ਇੱਕ ਅਲੱਗ ਬਿਛੇ ਦੀ ਫਿਲਮ ਹੈ 3 ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਉਮੀਦ ਕਰਦੇ ਹਾਂ ਕਿ ਲੋਕ ਇਹਨੂੰ ਚੰਗੇ ਵਿਸ਼ੇ ਨੂੰ ਚੰਗਾ ਹੁੰਗਾਰਾ ਦੇਣ ਬਹੁਤ ਬ